ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬ ਦੀ ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਅੱਜ ਮੋਗਾ ਪੁਲਿਸ ਵੱਲੋਂ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਸਫਲ ਕਾਸੋ ਆਪਰੇਸ਼ਨ। ਮੁਹਿੰਮ ਦੇ ਤਹਿਤ ਪੰਜ ਮਾਮਲੇ ਕੀਤੇ ਦਰਜ, ਛੇ ਲੋਕਾਂ ਨੂੰ ਕੀਤਾ ਗ੍ਰਿਫਤਾਰ, ਜਿਨ੍ਹਾਂ ਪਾਸੋਂ ਪੰਤਾਲੀ ਗ੍ਰਾਮ ਹੈਰੋਇਨ, ਦਸ ਕਿਲੋ ਡੋਡੇ, ਇੱਕ ਸੌ ਪੰਜਾਹ ਗ੍ਰਾਮ ਸੋਨਾ ਅਤੇ ਪੰਜ ਸੌ ਗ੍ਰਾਮ ਚਾਂਦੀ ਅਤੇ ਪੈਂਹਠ ਸੌ ਰੁਪਏ ਡਰੱਗ ਮਨੀ ਕੀਤੀ ਬਰਾਮਦ। ਆਓ ਲੈ ਚੱਲਦੇ ਹਾਂ ਤੁਹਾਨੂੰ ਪੂਰੀ ਖਬਰ ਵੱਲ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਤਿੰਨ ਮਹੀਨਿਆਂ ਵਿੱਚ ਨਸ਼ੇ ਨੂੰ ਖਤਮ ਕਰਨ ਦਾ ਐਲਾਨ ਤੋਂ ਬਾਅਦ ਅੱਜ ਮੋਗਾ ਪੁਲਿਸ ਨੇ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਤਿੰਨ ਜਗ੍ਹਾ ਬਸਤੀ ਸਾਧਾਂ ਵਾਲੀ, ਐਮਪੀ ਬਸਤੀ ਮੋਗਾ ਲੰਡੇਕੇ, ਪਿੰਡ ਰਾਊਕੇ ਕਲਾਂ, ਪਿੰਡ ਚੂੜ ਚੱਕ ਅਤੇ ਪਿੰਡ ਦੌਲੇਵਾਲਾ ਵਿਖੇ ਸਰਚ ਆਪਰੇਸ਼ਨ ਕਾਸੋ ਕੀਤਾ ਗਿਆ। ਇਸ ਮੁਹਿੰਮ ਦਾ ਮਕਸਦ ਸਮਾਜ ਵਿਰੋਧੀ ਤੱਤਾਂ ਅਤੇ ਨਸ਼ਾ ਤਸਕਰਾਂ ਖਿਲਾਫ ਲੜਾਈ ਨੂੰ ਤੇਜ਼ ਕਰਨਾ ਹੈ ਅਤੇ ਨੱਥ ਪਾਉਣਾ ਹੈ। ਇਸ ਮੌਕੇ ਪੰਜਾਬ ਪੁਲਿਸ ਡਾਇਰੈਕਟਰ ਜਨਰਲ ਸ੍ਰੀ ਵਿਜੇ ਕੁਮਾਰ ਵਰਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਆਓ ਇਸ ਮੌਕੇ ਉਹਨਾਂ ਨੇ ਕੀ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਸਖਤ ਚੇਤਾਵਨੀ ਵੀ ਕਰ ਦਿੱਤੀ ਹੈ ਕਿ ਜੇਕਰ ਉਹ ਬਾਜ਼ ਨਾ ਆਏ ਤਾਂ ਉਹਨਾਂ ਦੀਆਂ ਵੀ ਪ੍ਰਾਪਰਟੀਆਂ ਨੂੰ ਸੀਜ਼ ਕਰਕੇ ਜਿਹੜਾ ਢਹਿ ਢੇਰੀ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਦੀ ਪ੍ਰੈਸ ਵਾਰਤਾਲਾਪ ਅਤੇ ਸਰਚ ਆਪਰੇਸ਼ਨ ਦੀਆਂ ਇਹ ਲਾਈਵ ਤਸਵੀਰਾਂ। ਦੇਖਦੇ ਰਹੋ ਨਿਊਜ਼ ਪੰਜਾਬ ਦੀ ਚੈਨਲ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੇ। ਧੰਨਵਾਦ।
ਕਿ ਬੇਸਿਕਲੀ ਜਿਹੜਾ ਹੁਣ ਅ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਬੀੜਾ ਚੱਕਿਆ ਹੈ ਕਿ ਤਿੰਨ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰਨਾ ਹੈ, ਤੇ ਉਸੀ ਮੁਹਿੰਮ ਦੇ ਵਿੱਚ ਇੱਕ ਜ਼ੋਰਦਾਰ ਤਰੀਕੇ ਨਾਲ ਇਹ ਕੈਸੇ ਆਪਰੇਸ਼ਨ ਮੋਗਾ ਪੁਲਿਸ ਵੱਲੋਂ ਚਲਾਇਆ ਹੈ ਅੱਜ, ਜਿਹਦੀ ਮੈਂ ਸੁਪਰਵਿਜ਼ਨ ਕਰਨ ਲਈ ਚੰਡੀਗੜ੍ਹ ਤੋਂ ਆਇਆ ਸਪੈਸ਼ਲੀ ਦੇਖਣ ਲਈ ਸਾਰਾ, ਤੇ ਇਹਦਾ ਫੀਡਬੈਕ ਮੈਂ ਡੀਜੀਪੀ ਸਾਹਿਬ ਨੂੰ ਦੇਣਾ ਹੈ।
ਥੋੜ੍ਹਾ ਡਾਊਨ ਕਰੋ। ਰਾਜੂ, ਥੱਲੇ ਕਰ।
ਤੇ ਇਹਦੇ ਵਿੱਚ ਇੱਥੇ ਇਹ ਜਿਹੜੀ ਬਸਤੀ ਹੈ ਤੇ ਨਾਲ ਧਰਮਕੋਟ, ਦੋ ਥਾਵਾਂ ਤੇ ਜਿਹੜੇ ਹੌਟ ਸਪੌਟ ਹਿਸਟੋਰੀਕਲੀ ਜਿੱਥੋਂ ਸਾਨੂੰ ਡਰੱਗ ਮਿਲਦੇ ਰਹਿੰਦੇ ਆ, ਪਤਾ ਹੈ ਕਿ ਸਮਗਲਰ ਇੱਥੇ ਰਹਿੰਦੇ ਆ, ਉੱਥੇ ਸਰਚ ਚੱਲ ਰਹੀ ਹੈ। ਸਫੀਸ਼ੀਐਂਟ ਨੰਬਰ ਆਫ ਫੋਰਸ ਲਗਾ ਕੇ ਐਸਪੀ ਡੀ ਤੇ ਐਸਪੀ ਹੈੱਡਕੁਆਟਰ ਦੇ ਅੰਡਰ 'ਚ ਇਹ ਸਾਰੀ ਸਰਚ ਪਾਰਟੀ ਚੱਲ ਰਹੀ ਹੈ।
ਅ, ਸਰ, ਬਰਾਮਦ ਹੋਇਆ ਹਜੇ ਤੱਕ ਕੁਝ ਕੁਝ ਲੋਕਾਂ ਨੂੰ ਡਿਟੇਨ ਕੀਤਾ ਹੈ ਜਾਂ ਕੁਝ ਵਾਹਨ?
ਉਹ ਥੋੜਾ ਆਪਰੇਸ਼ਨ ਕੰਪਲੀਟ ਹੋ ਜਾਏ, ਉਸ ਤੋਂ ਬਾਅਦ ਸਾਰੀ ਇਨਫੋਰਮੇਸ਼ਨ ਅਸੀਂ ਦੇ ਦਿਆਂਗੇ। ਤੇ ਇਹ ਮੁਹਿੰਮ ਜਿਹੜੀ ਹੈ, ਇਦਾਂ ਦੀ ਮੁਹਿੰਮ ਲਗਾਤਾਰ ਚਾਲੂ ਰਹਿਣਗੀਆਂ। ਤੇ ਮੈਂ ਤੁਹਾਡੇ ਮਾਧਿਅਮ ਤੋਂ ਪਬਲਿਕ ਨੂੰ ਵੀ ਇਹ ਅਰਜ਼ ਕਰਦਾ ਹਾਂ ਕਿ ਵੀ ਦੇਖੋ, ਇਹਨੂੰ ਆਪਾਂ ਰਲ ਮਿਲ ਕੇ ਖਤਮ ਕਰਨਾ ਹੈ ਤੇ ਤੁਸੀਂ ਅੱਗੇ ਆਓ ਤੇ ਸਾਨੂੰ ਇਨਫੋਰਮੇਸ਼ਨ ਦਿਓ। ਇਹੋ ਜਿਹੇ ਬੰਦੇ ਜਿਹੜੇ ਸਮਗਲਿੰਗ ਕਰਦੇ ਆ, ਇਹਨਾਂ ਨੂੰ ਕਿਸੇ ਦੀ ਸ਼ਹਿ ਨਹੀਂ ਮਿਲਣੀ ਚਾਹੀਦੀ, ਕਿਉਂਕਿ ਜਿਹੜੀ ਅਗਲੀ ਪੀੜ੍ਹੀ ਹੈ ਬੱਚਿਆਂ ਦੀ, ਉਹ ਖਰਾਬ ਹੋ ਰਹੀ ਹੈ। ਇਸ ਕਰਕੇ ਸਾਰਿਆਂ ਨੂੰ, ਸਾਰੀ ਪਬਲਿਕ ਨੂੰ ਮੇਰੇ ਵੱਲੋਂ ਇਹ ਮੈਸੇਜ ਹੈ ਕਿ ਤੁਸੀਂ ਖੁੱਲ੍ਹ ਕੇ ਸਾਹਮਣੇ ਆਓ। ਅ, ਮੋਗਾ ਪੁਲਿਸ ਬਹੁਤ ਵਧੀਆ, ਸਾਡੇ ਐਸਐਸਪੀ ਸਾਹਿਬ ਲੱਗੇ ਹੈ ਤੇ ਸਾਰੀ ਸਾਰੀ ਟੀਮ ਬਹੁਤ ਵਧੀਆ ਹੈ। ਕਿਸੇ ਵੀ ਇਨਫੋਰਮੇਸ਼ਨ ਤੇ ਤੁਰੰਤ ਕਾਰਵਾਈ ਹੋਏਗੀ ਤੇ ਇਹੋ ਜਿਹੇ ਅਨਸਰਾਂ ਨੂੰ ਅਸੀਂ ਇਸ ਕੰਮ ਤੋਂ ਹਟਾਉਣਾ ਹੈ, ਖਤਮ ਕਰਨਾ ਹੈ, ਜੇਲ੍ਹ 'ਚ ਭੇਜਣਾ ਹੈ, ਇਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਨੀ ਹੈ, ਪ੍ਰਾਪਰਟੀਆਂ ਤੋੜਨੀਆਂ ਹੈ।
ਅ, ਸਰ, ਕੋਈ ਇਸ ਤਰ੍ਹਾਂ ਦਾ ਕੇਸ ਹੈ ਕਿ ਮੋਗਾ ਦੇ ਵਿੱਚ ਵੀ ਕੋਈ ਪ੍ਰਾਪਰਟੀ ਨੂੰ ਲੈ ਕੇ ਅ, ਤੋੜਨ ਦਾ ਕੋਈ ਹੋਵੇ?
ਉਹਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ। ਇਸ ਚੀਜ਼ ਤੇ ਵੀ ਅਸੀਂ ਫੋਕਸ ਕਰਕੇ ਤੇ ਅੱਗੇ ਕੋਈ ਇਹੋ ਜਿਹਾ ਅਗਰ ਅ, ਮਿਲਦਾ ਹੈ ਸਮਗਲਰ ਤੇ ਡੈਫੀਨਿਟਲੀ ਉਹ ਕਾਰਵਾਈ ਹੋਈ।
ਸਰ, ਮੁਹੱਲੇ ਦੇ ਲੋਕਾਂ ਨੇ ਸਵਾਲ ਵੀ ਚੁੱਕੇ ਆ ਵੀ ਅ, ਨਸ਼ਾ ਤਸਕਰ ਫੜੇ ਜਾਂਦੇ ਆ, ਫਿਰ ਤੋਂ ਫਿਰ ਉਹੀ ਹਾਲ ਹੋ ਜਾਂਦਾ। ਕਈ ਮੁਲਾਜ਼ਮ ਵੀ ਇੱਥੇ ਆਉਂਦੇ ਨੇ, ਅ, ਦਸਤਾਰਾਂ ਲਾ ਕੇ ਆਉਂਦੇ ਨੇ, ਲੈ ਕੇ ਜਾਂਦੇ ਨੇ।
ਨਹੀਂ, ਮੁਲਾਜ਼ਮਾਂ ਬਾਰੇ ਵੀ ਸਾਡਾ ਹੁਣ ਤੁਸੀਂ ਦੇਖਿਆ ਹੀ ਹੋਣਾ ਹੈ, ਪਿੱਛੇ ਕਾਫੀ ਮੁਲਾਜ਼ਮਾਂ ਤੇ ਵੀ ਕਾਰਵਾਈ ਹੋਈ ਹੈ। ਅ, ਇੱਕ ਦੋ ਮੁਲਾਜ਼ਮ ਇਹੋ ਜਿਹੇ ਹੁੰਦੇ ਆ ਜੋ ਇਹੋ ਜਿਹਾ ਕੰਮ ਕਰਦੇ ਆ, ਬਾਕੀ ਸਾਡੀ ਫੋਰਸ ਇਹੋ ਜਿਹੀ ਨਹੀਂ ਹੈ। ਅਸੀਂ ਡਰੱਗਸ ਦੇ ਖਿਲਾਫ ਕਮਰ ਕਸ ਕੇ ਖੜੇ ਹੈ, ਠੀਕ ਹੈ। ਤੇ ਜਿੱਥੇ ਤੱਕ ਛੁੱਟਣ ਦਾ ਸਵਾਲ ਹੈ, ਸਮਾਲ ਕੁਆਂਟੀਟੀ ਹੁੰਦੀ ਹੈ, ਕੋਰਟ ਤੋਂ ਉਹਨਾਂ ਨੂੰ ਬੇਲ ਮਿਲ ਜਾਂਦੀ ਹੈ। ਪਰ ਅਸੀਂ ਹੁਣ ਇਸ ਅ, ਦੇ ਵਿੱਚ ਹੈਗੇ ਆ ਕਿ ਨਵੇਂ ਨਵੇਂ ਉਪਰਾਲੇ ਕਰਕੇ ਕੁਝ ਸਖਤ ਕਾਨੂੰਨ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਛੇਤੀ ਬਾਹਰ ਨਾ ਆਉਣ।
ਸਰ, ਮਹੱਲੇ ਵਾਲਿਆਂ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਲੱਗੇ ਨੇ, ਉਹ ਖੰਗਾਲੇ ਜਾਣ, ਉਹਨਾਂ ਦੇ ਵਿੱਚ ਸਾਰਾ ਕੁਝ ਪਤਾ ਲੱਗ ਜੂਗਾ ਕੌਣ ਹੈਗਾ ਤੇ ਕਿਵੇਂ ਵੇਚਦੇ ਆ ਨਸ਼ਾ।
ਬਿਲਕੁਲ ਬਿਲਕੁਲ ਬਿਲਕੁਲ, ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ ਤੇ ਮੁਹੱਲੇ ਵਾਲਿਆਂ ਨੂੰ ਵੀ ਮੇਰੀ ਇਹੀ ਇੱਕ ਬੇਨਤੀ ਹੈ ਕਿ ਉਹ ਖੁੱਲ੍ਹ ਕੇ ਸਾਹਮਣੇ ਆਣ, ਉਹ ਡਰਨ ਨਾ ਕਿਸੇ ਤੋਂ ਕਿ ਅਗਰ ਅਸੀਂ ਸ਼ਿਕਾਇਤ ਕਰਾਂਗੇ ਤੇ ਸਾਡੇ ਖਿਲਾਫ ਉਹ ਜਿਹੜਾ ਮਾੜਾ ਅਨਸਰ ਹੈ, ਤਸਕਰ ਹੈ, ਕੁਝ ਕਰੇਗਾ। ਅਸੀਂ ਬਿਲਕੁਲ ਇਹੋ ਜਿਹਾ ਨਹੀਂ ਹੋਣ ਦੇਵਾਂਗੇ।
ਸਰ, ਮੋਗਾ ਦੇ ਵਿੱਚ ਕਿੱਥੇ ਕਿੱਥੇ ਸਰਚ ਕੀਤੀ ਗਈ ਹੈ ਔਰ ਕਿੰਨੇ ਘਰਾਂ ਦੇ ਵਿੱਚ ਕੀਤੀ ਗਈ ਹੈ?
ਇੱਥੇ ਧਰਮਕੋਟ ਏਰੀਆ ਹੈ, ਹਾਂ, ਧਰਮਕੋਟ ਤੇ ਦੋਲੇਵਾਲ ਦੋ ਪਲੇਸਿਸ ਹੈਗੇ ਆ। ਤੇ ਇਹ ਜਿਹੜੀ ਇਦਾਂ ਦੀ ਮੁਹਿੰਮ ਅੱਗੇ ਵੀ ਅਸੀਂ ਚਲਾਉਂਦੇ ਰਹਾਂਗੇ।
ਸਰ, ਦੌਲੇਵਾਲਾ ਤੋਂ ਇਲਾਵਾ ਤੇ ਇਹਨਾਂ ਪਿੰਡਾਂ ਤੋਂ ਇਲਾਵਾ ਹੋਰ ਪਿੰਡਾਂ 'ਚ ਵੀ ਵੱਡੇ ਪੱਧਰ ਤੇ ਜਿਹੜਾ ਨਸ਼ਾ ਵਿਕ ਰਿਹਾ, ਉਹਨਾਂ ਪਿੰਡਾਂ 'ਚ ਕਿਉਂ ਨਹੀਂ ਸਰਚ ਹੁੰਦਾ?
ਨਹੀਂ, ਕਰਾਂਗੇ, ਸਾਰੀ ਕਰਾਂਗੇ, don't worry.
Thank you.
ਸਾਰਾ ਕੁਝ ਸਾਡੇ ਫੋਕਸ ਹੈ।
ਇਸ ਤੋਂ ਇਲਾਵਾ ਪਿੰਡ ਦੌਲੇਵਾਲਾ ਵਿਖੇ ਵੀ ਕਾਰਡਨ ਅਤੇ ਸਰਚ ਆਪਰੇਸ਼ਨ ਕਾਸੋ ਕੀਤਾ ਗਿਆ। ਇਸ ਮੁਹਿੰਮ ਦਾ ਮਕਸਦ ਸਮਾਜ ਵਿਰੋਧੀ ਤੱਤਾਂ ਤੇ ਨਸ਼ਾ ਤਸਕਰਾਂ ਖਿਲਾਫ ਲੜਾਈ ਨੂੰ ਤੇਜ਼ ਕਰਨਾ ਹੈ ਅਤੇ ਨੱਥ ਪਾਉਣਾ ਹੈ।
ਇਸ ਮੌਕੇ ਮੋਗਾ ਦੇ ਡੀਐਸਪੀਡੀ ਲਵਦੀਪ ਸਿੰਘ ਗਿੱਲ ਉਹਨਾਂ ਨੇ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਅੱਜ ਪਿੰਡ ਦੌਲੇਵਾਲਾ ਦੇ ਵਿੱਚ ਸਰਚ ਅਭਿਆਨ ਕੀਤਾ ਗਿਆ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਆ, ਉਹਦੇ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੇ ਨੇਤਰਤਵ 'ਚ ਅੱਜ ਕਾਸੋ ਆਪਰੇਸ਼ਨ ਥਾਣਾ ਕੋਟ ਈਸੇ ਖਾਂ ਦੇ ਪਿੰਡ ਦੌਲੇਵਾਲਾ 'ਚ ਕੀਤਾ ਗਿਆ, ਜਿਹਦੇ 'ਚ ਅਸੀਂ ਦੋ ਜੀਓ, ਚਾਰ ਐਸਐਚਓ ਸਬ ਡਿਵੀਜ਼ਨ ਧਰਮਕੋਟ ਦੇ ਤੇ ਪੁਲਿਸ ਲਾਈਨ ਤੇ ਹੋਰ ਵਿੰਗਾਂ ਤੋਂ ਕਰੀਬ ਸੱਤਰ ਦੇ ਪੁਲਿਸ ਮੁਲਾਜ਼ਮਾਂ ਨੇ ਇਸ ਕਾਰਡਨ ਐਂਡ ਸਰਚ ਆਪਰੇਸ਼ਨ 'ਚ, ਜਿਹਨੂੰ ਕਾਸੋ ਕਹਿ ਦਿੰਦੇ ਆ, ਵਿੱਚ ਹਿੱਸਾ ਲਿਆ ਤੇ ਇਸ ਸਾਰੇ ਅਫਸਰਾਂ ਦੀਆਂ ਟੀਮਾਂ ਤੇ ਕਰਮਚਾਰੀਆਂ ਦੀਆਂ ਟੀਮਾਂ ਬਣਾ ਕੇ ਤੇ ਬਕਾਇਦਾ ਛੱਬੀ ਇਸ ਪਿੰਡ ਦੇ ਜਿਹੜੇ ਮੇਨ ਸਮਗਲਰ ਸੀ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ।
ਸਰ, ਤਲਾਸ਼ੀ ਦੌਰਾਨ ਕੁਝ ਮਿਲਿਆ?
ਉਸ ਤਲਾਸ਼ੀ 'ਚ ਕਈਆਂ ਦੇ ਘਰ ਬੰਦ ਸੀ, ਜਿੰਦੇ ਲੱਗੇ ਸੀ। ਅਸੀਂ ਉੱਪਰ ਦੀ ਵੀ ਕੋਸ਼ਿਸ਼ ਕੀਤੀ, ਕੰਧਾਂ ਤੋਂ ਟਪਾ ਕੇ ਵੀ ਦੇਖਿਆ, ਪਰ ਲੌਕ ਸੀ। ਜਿਨ੍ਹਾਂ ਦੇ ਵਿੱਚ ਕੋਈ ਅਹ, ਮਿਲਿਆ, ਸ਼ਾਮ ਤੱਕ ਉਹਨਾਂ ਦੀ ਅਹ, ਯੋਗ ਜਾਬਤੇ ਅਨੁਸਾਰ ਕਾਰਵਾਈ ਹੋਊਗੀ। ਇਸ ਸਰਚ ਅਭਿਆਨ 'ਚ ਇਹਨਾਂ ਸ- ਜਿਹੜੇ ਸਮਗਲਰਾਂ ਦੀ ਪ੍ਰਾਪਰਟੀ ਵੀ ਵੈਰੀਫਾਈ ਕੀਤੀ ਗਈ ਹੈ ਤੇ ਜਿਹੜੇ ਕੋਈ ਬੇਲ ਤੇ ਸੀ, ਉਹਨਾਂ ਨੂੰ ਵੀ ਚੈੱਕ ਕੀਤਾ ਗਿਆ। ਇਸ ਤੋਂ ਇਲਾਵਾ ਸਾਨੂੰ ਪੰਜ ਛੇ ਮੋਟਰਸਾਈਕਲ ਵੀ ਮਿਲੇ ਜਿਹੜੇ ਬਿਨਾਂ ਕਾਗਜ਼ਾਤ, ਜਿਨ੍ਹਾਂ ਕੋਲ ਕੁਝ ਵੀ ਨਹੀਂ ਸੀ, ਉਹਨਾਂ ਤੇ ਵੀ ਜਾਬਤੇ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਇਹਨਾਂ ਜਿੰਨੇ ਵੀ ਅਸੀਂ ਪ੍ਰਾਪਰਟੀਆਂ ਵੈਰੀਫਾਈ ਕੀਤੀਆਂ, ਇਹਨਾਂ ਨੂੰ ਪ੍ਰੋਪਰਲੀ ਅਠਾਹਠ ਐਫ ਦੇ ਤਹਿਤ ਅ, ਬ- ਬ- ਬਕਾਇਦਾ ਇਹਨਾਂ ਦੀ ਕਾਰਵਾਈ ਅਮਲ 'ਚ ਲਿਆ ਕੇ ਇਹਨਾਂ ਨੂੰ ਅਸੀਂ ਅ, ਕਰਾਵਾਂਗੇ, ਸੀਲ ਕਰਾ ਦਿਆਂਗੇ।
ਸਰ, ਇਹ ਆਪਰੇਸ਼ਨ ਮੋਗਾ ਡਿਸਟ੍ਰਿਕਟ ਦੇ ਹੋਰ ਪਿੰਡਾਂ ਸ਼ਹਿਰਾਂ ਵਿੱਚ ਵੀ ਕੀਤਾ ਗਿਆ ਹੈ ਕਿ ਇਕੱਲੇ
ਇਕੱਲੇ ਮੋਗੇ 'ਚ ਕੀਤਾ ਜੀ?
ਇਹ ਸਾਡੇ ਵੱਲੋਂ ਮੇ- ਅਹ ਜਿਹੜਾ ਮੈਨੂੰ ਹੁਕਮ ਹੋਇਆ ਸੀਗਾ, ਉਹ ਅਹ, ਧਰਮਕੋਟ ਸਬ ਡਿਵੀਜ਼ਨ ਸੀਗੀ। ਬਾਕੀ ਦੇ ਜੀਓ ਸਾਹਿਬਾਨਾਂ ਵੱਲੋਂ ਉਹ ਆਪੋ ਆਪਣੇ ਏਰੀਏ ਦੇ ਵਿੱਚ ਉਹਨਾਂ ਨੇ ਕੀਤਾ।
ਸਰ, ਲੱਗਦਾ ਨਹੀਂ ਅਹ, ਵੀ ਜਿਹੜੇ ਸਰਚ ਆਪਰੇਸ਼ਨ ਆ, ਕੋਈ ਸਮਾਂ ਨਾ ਬਦਲਿਆ ਜਾਵੇ?
ਦੇਖੋ, ਜਿਹੜੀ ਚੀਜ਼ ਅਸੀਂ ਬਰਾਮਦ ਕਰਨੀ ਹੁੰਦੀ ਕਿ ਪੁਲਿਸ ਦੇ ਨਜ਼ਰੀਏ ਤੇ ਸਾਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼, ਅਸੀਂ ਹਮੇਸ਼ਾ ਇੱਕ ਟਾਈਮ ਨਹੀਂ ਰੱਖਦੇ। ਕਈ ਵਾਰੀ ਅਸੀਂ ਤੜਕੇ ਚਾਰ ਪੰਜ ਵਜੇ ਕਰਦੇ ਹਾਂ, ਕਈ ਵਾਰੀ ਦਿਨੇ ਕਰਦੇ ਹਾਂ, ਕਈ ਵਾਰੀ ਸ਼ਾਮ ਨੂੰ ਜਾਂ ਰਾਤ ਨੂੰ ਕਰਦੇ ਹਾਂ। ਜੇ ਇੱਕ ਲਗਾਤਾਰ ਇੱਕ ਟਾਈਮ ਤੇ ਕੀਤਾ ਜਾਵੇ ਤਾਂ ਇਹ ਲੋਕ ਅਹ, ਜਿਹੜਾ ਆ ਉਸ ਟਾਈਮ ਤੇ ਉੱਤੇ ਘਰੇ ਮੌਜੂਦ ਨਹੀਂ ਮਿਲਦੇ।
ਸਰ, ਆਪਰੇਸ਼ਨ ਕਿਸ ਦੀ ਅਗਵਾਈ 'ਚ ਕੀਤਾ ਗਿਆ ਜੀ?
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੀ ਨੇਤਰਤਵ ਚ ਕੀਤਾ ਗਿਆ ਜੀ।
ਸਰ, ਕੀ ਅਹ, ਨਿਰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਸਮਗਲਰ ਹੈ?
ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਨਸ਼ੇ ਦੇ ਸੁਦਾਗਰਾਂ ਨੂੰ ਕਹਿਣਾ ਚਾਹੁੰਦਾ ਬਈ ਸਮਾਂ ਰਹਿੰਦੇ ਇਹਨੂੰ ਅਹ, ਪੁਲਿਸ ਦੀ, ਸਰਕਾਰ ਦੀ ਚੇਤਾਵਨੀ ਸਮਝਦੇ ਹੋਏ ਬੰਦ ਕਰ ਦੇਣ ਨਸ਼ਾ ਵੇਚਣਾ। ਇਹਦੇ ਨਾਲ ਬਹੁਤ ਸਾਰੀਆਂ ਜਾਨੀ ਮਾਲੀ ਨੁਕਸਾਨ ਬੱਚਿਆਂ ਦਾ ਹੋ ਰਿਹਾ। ਜੇ ਨਹੀਂ ਕਰਨਗੇ ਤਾਂ ਅਸੀਂ ਬਕਾਇਦਾ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ ਤੇ ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਅਟੈਚ ਕਰਾਵਾਂਗੇ।
ਸਰ, ਇੱਕ ਵੀਡੀਓ ਵੀਡੀਓ ਵਾਇਰਲ ਹੋ ਰਹੀ ਹੈ ਜੀ ਕਿ ਅਹ, ਮਕਾਨ ਢਾਏ ਜਾ ਰਹੇ ਆ ਨਸ਼ਾ ਸਮਗਲਰਾਂ ਦੇ, ਕਿ ਮੋਗੇ ਦੇ ਵਿੱਚ ਵੀ ਕੋਈ ਏਦਾਂ ਦਾ ਕੋਈ?
ਬਕਾਇਦਾ ਜਿਹੜੀ ਚੀਜ਼ ਜਦੋਂ ਕੰਪਲੀਟ ਸਾਡੇ ਸਾਹਮਣੇ ਆ ਜਾਊਗਾ ਪ੍ਰੋਪਰਲੀ, ਉਹ ਜਿਹੜੇ ਅਹ, ਗਲਤ ਢੰਗ ਨਾਲ ਤੇ ਗਲਤ ਥਾਵਾਂ ਤੇ ਕਬਜ਼ੇ ਕਰਕੇ ਬਣਾਏ ਗਏ ਆ ਸਰਕਾਰੀ ਥਾਵਾਂ ਤੇ, ਤੇ ਉਸ ਉਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹ ਕਾਰਵਾਈ ਅਮਲ 'ਚ ਲਿਆਂਦੀ।
ਸਰ, ਕੋਈ ਤੋਬਾ ਕਰਕੇ ਆਉਂਦਾ ਇਸ ਕੰਮ ਤੋਂ, ਉਸ ਲਈ ਕੋਈ ਰਿਆਇਤ ਵੀ ਹੈ ਜਾਂ ਨਹੀਂ?
ਬਿਲਕੁਲ ਜੀ, ਜਿਹੜੇ ਇਹ ਕਹਿਣਗੇ ਵੀ ਅਸੀਂ ਨਹੀਂ ਪੀਂਦੇ ਜਾਂ ਜਿਹੜੇ ਪੀਂਦੇ ਆ ਛੱਡਣਾ ਚਾਹੁੰਦੇ ਆ, ਬਕਾਇਦਾ ਉਹਨਾਂ ਨੂੰ ਹਸਪੀਟਲਸ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਇਆ ਜਾਏਗਾ।
ਠੀਕ।